ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ, ਅੱਜ ਦੇ ਨਵੇਂ ਦਿਨ ਦੀ। ਟਾਈਮ ਅੱਠ ਵੱਜ ਚੁੱਕੇ ਨੇ ਤੇ ਮੈਂ ਇੱਕ ਜਾ ਚੁੱਕੀ ਹਾਂ ਸਕੂਲ। ਹੁਣ ਆਪਾਂ ਜੋਬਨ ਨੂੰ ਰੈਡੀ ਕਰਨ ਲੱਗੇ ਹਾਂ ਤੇ ਮੇਰਾ ਦਿਲ ਬਿਲਕੁਲ ਨਹੀਂ ਕਰਦਾ ਹੁੰਦਾ ਹੁਣ ਸਵੇਰੇ ਸਵੇਰੇ ਉੱਠਣ ਨੂੰ। ਇੱਕ ਵਾਰ ਉੱਠ ਖੜੋ, ਐਕਟਿਵ ਜਿਹਾ ਹੋ ਜਾਂਦਾ ਬੰਦਾ, ਬਟ ਜਦੋਂ ਹੁਣ ਛੁੱਟੀ ਹੁੰਦੀ ਹੈ ਫਿਰ ਤਾਂ ਬਲੈਂਕਟ ਛੱਡਣ ਨੂੰ ਬਿਲਕੁਲ ਦਿਲ ਨਹੀਂ ਕਰਦਾ। ਸੋ ਹੁਣ ਲਓ ਜੀ, ਇੰਦਰਜੀਤ ਦੀ ਫਰਮਾਇਸ਼ ਆ ਗਈ ਕਿ ਰੋਟੀ ਪਾ ਦੇ ਸਵੇਰੇ ਸਵੇਰੇ ਅੱਠ ਵਜੇ। ਚਲੋ ਹੁਣ ਐਕਟਿਵ ਜੇ ਹੋ ਕੇ ਉੱਠਦੇ ਆ ਇੱਕ ਵਾਰ ਤੇ ਰੂਮ ਦੀ ਸੈਟਿੰਗ ਕਰੀਏ, ਕਿਉਂਕਿ ਸੰਗੀਤਾ ਵੀ ਆ ਗਈ ਝਾੜੂ ਪੋਚਾ ਕਰ ਤੇ ਨਾਲ ਦੀ ਨਾਲ ਰੂਮ ਦੀ ਸਫਾਈ ਹੋ ਜੂਗੀ। ਸੋ ਚਲੋ ਜੀ, ਮਿਲਦੇ ਆ ਫਿਰ ਰੈਡੀ ਹੋ ਕੇ। ਆਪਾਂ ਤਾਂ ਰੈਡੀ ਸ਼ੈਡੀ ਹੋ ਕੇ ਬੈਠ ਗਏ ਆ ਕੇ ਧੁੱਪ ਦੇ ਵਿੱਚ। ਇੰਦਰਜੀਤ ਬੂਟੇ ਲਗਵਾਉਣ ਲੱਗੇ ਹੋਏ ਨੇ ਮਾਲੀ ਤੋਂ, ਕਿਉਂਕਿ ਮੌਸਮ ਦੇ ਹਿਸਾਬ ਨਾਲ ਕਾਫੀ ਸਾਰੇ ਗਮਲਿਆਂ ਦੇ ਵਿੱਚ ਬੂਟੇ ਸੀਗੇ ਜਿਹੜੇ ਸੁੱਕ ਗਏ ਸੀਗੇ ਤੇ ਚੇਂਜ ਕਰਵਾਉਣ ਵਾਲੇ ਸੀਗੇ। ਹੁਣ ਆਪਾਂ ਕਰੀਏ ਕੰਮ। ਕੁਰਸੀ ਕੱਢ ਲਿਆ। ਕੰਮ ਕੀ ਕਰਨਾ ਕਿ ਮੇਰੇ ਬਿੱਲੀਆਂ ਦੇ ਪੱਤੇ ਨੇ ਸਾਰੀਆਂ ਤੇ ਅੱਧੀਆਂ ਅੱਧੀਆਂ ਕੁ ਬਿੱਲੀਆਂ ਨੇ, ਇੱਕ ਤੇ ਸੈੱਟ ਕਰਨੀਆਂ ਨੇ ਇਹ। ਲਓ ਵੀ ਆਪਾਂ ਚੱਲੇ ਆ ਨਾਰਾਇਣਗੜ੍ਹ ਨੂੰ। ਫਰੋਜ਼ਨ ਚੱਲੀ ਆਪਣੇ ਨਾਲ। ਫਰੋਜ਼ਨ ਫਰੋਜ਼ ਫਰੋਜ਼ਨ ਆਪਣੀ ਮੰਮੀ ਨੂੰ ਮਿਲਣ ਚੱਲੀ ਆ, ਹੋਰ ਨਾ ਭੈਣ ਨੂੰ, ਹੈ ਨਾ ਫਰੋਜ਼ਨ? ਕਿਵੇਂ ਬੈਠੀ ਆ ਦੇਖ, ਪ੍ਰਧਾਨ ਬਣੀ। ਚਲੋ ਚੱਲੀਏ। ਕਰਿਓ ਸ਼ੀਟ ਮੂਰੇ ਨੂੰ।
ਸਾਹ ਤਾਂ ਲੈ ਲਾ।
ਓਏ ਡਰਾਤੀ ਸੀ ਉਹ ਤਾਂ ਤਾਂ ਉਹਨੂੰ ਕਹ ਬਹਿ ਜਾ ਫਰੋਜ਼ਨ, ਬਹਿ ਜਾ ਆਰਾਮ ਨਾਲ।
ਬਹਿ ਜਾ ਉਰੇ। ਉਰੇ ਬਹਿ ਜਾ। ਚਲੋ ਬਈ।
ਆਪਾਂ ਮਹਿਕ ਨੂੰ ਸਕੂਲ ਤੋਂ ਲੈ ਲਿਆ। ਇੱਕ ਸ਼ਰਾਰਤੀ ਬੱਚਾ ਜਿਹਾ ਆ ਆਪਣੇ ਨਾਲ ਆਇਆ। ਔਰ ਆਪਾਂ ਪਹੁੰਚ ਗਏ ਹਾਂ ਦੋਰਾਹੇ। ਬਸ ਇਹੀ ਅੱਧੇ ਘੰਟੇ ਦੇ ਵਿੱਚ ਵਿੱਚ ਆਪਾਂ ਪਹੁੰਚ ਜਾਂਗੇ ਪਿੰਡ, ਹੈ ਨਾ? ਹੈ ਸੋ ਚਲੋ ਪਿੰਡ ਜਾ ਕੇ ਲਾਉਂਦੇ ਆ ਰੌਣਕਾਂ, ਕਰਦੇ ਆ ਗੱਲਾਂ ਬਾਤਾਂ।
ਮੈਂ ਨਾਨੀ ਕੋਲੇ ਜਾਣਾ।
ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕਿਆ ਗੁਰਦੁਆਰਾ ਚਸ਼ਮਾ ਸਾਹਿਬ ਤੇ ਡੈਡੀ ਨੂੰ ਵੀ ਮਿਲ ਲਏ। ਹੁਣ ਆਪਾਂ ਚੱਲਦੇ ਆ ਘਰ ਨੂੰ। ਇਸ ਕੇ ਇੱਧਰ ਨੂੰ ਆਏ ਸੀਗੇ, ਮੱਥਾ ਵੀ ਟੇਕ ਚੱਲਦੇ ਆ। ਹੁਣ ਘਰ ਜਾ ਕੇ
ਬੈਠਾਂਗੇ।
ਬੈਠਾਂਗੇ, ਗੱਲਾਂ ਬਾਤਾਂ।
ਨਹੀਂ, ਬੈਠਣਾ ਨੀਗਾ।
ਹੋਰ ਕੀ ਕਰਨਾ ਤੂੰ?
ਸਤਿ ਸ਼੍ਰੀ ਅਕਾਲ ਬੁਲਾਉਣੀ ਆ।
ਸਤਿ ਸ੍ਰੀ ਅਕਾਲ ਤਾਂ ਬੁਲਾਉਣੀ ਹੁੰਦੀ ਆ। ਕਿਹਨੂੰ ਬੁਲਾਉਣੀ ਆ ਸਤਿ ਸ੍ਰੀ ਅਕਾਲ?
ਮੈਂ ਤਾਂ ਨਾਨੀ ਨੂੰ ਤੇ ਨਾਨੀ ਨੂੰ ਬੁਲਾਉਂਗਾ। ਮਾਮੂ ਤਾਂ ਘਰੇ ਨਹੀਂ ਹੋਣਾ ਕਿਉਂਕਿ
ਫਿਰ ਜਦੋਂ ਮਾਮੂ ਆਊਗਾ, ਫਿਰ ਮਾਮੂ ਨੂੰ ਵੀ ਬੁਲਾਉਣੀ ਆ ਮੈਂ।
ਹਾਂ, ਤਾਂ ਮਾਮੂ ਦੇ ਨਾਲ ਹੈਲੋ ਕਰੋ।
ਹੈਲੋ ਕਰੇਗਾ? ਮਾਮੂ ਨਾਲ ਪੜਦਾ ਤੇਰੇ। ਫਰੋਜ਼ਨ ਕੱਲੀ ਉਹ ਰਹੀ ਵਿਚਾਰੀ ਪਿੰਜਰੇ ਦੇ ਵਿੱਚ। ਸ਼ੈਲੀ ਤੇ ਸੋਫੀ ਆ ਰਹੀਆਂ। ਹੈਲੋ ਸ਼ੈਲੀ। ਕਮਰੇ ਦੇ ਵਿੱਚ ਆਪਦੇ ਵਿੱਚ ਬ੍ਰਾਂਡਡ ਰੂਮ ਕਿੰਨਾ ਉਹ ਕਰਦੀਆਂ ਨੇ। ਚੀਕੂ ਲੱਗੇ ਹੋਏ ਨੇ ਆਪਣੇ ਬਹੁਤ ਸਾਰੇ, ਭਰਿਆ ਪਿਆ ਬੂਟਾ। ਹਾਂਜੀ, ਟਾਈਮ ਛੇ ਵੱਜ ਗਏ ਤੇ ਅਸੀਂ ਸਾਰੇ ਜਾਣੇ ਚੱਲੇ ਆ ਉਧਰ ਪਿੰਡ ਤਾਇਆ ਜੀ ਦੇ ਘਰ, ਤੇ ਘੰਟਾ ਕੁ ਉਧਰ ਲਾ ਕੇ ਆਉਣੇ ਆ, ਫਿਰ ਆ ਕੇ ਰੋਟੀ ਬਣਾਵਾਂਗੇ, ਖਾਵਾਂਗੇ। ਚਲੋ ਆਜੋ ਬੱਚਿਓ, ਉੱਥੇ ਸ਼ਰਾਰਤ ਕਿਸੇ ਨੇ ਨਹੀਂ ਕਰਨੀ, ਨਹੀਂ ਉੱਥੇ ਹੀ ਦੈਂਗੜ ਦੈਂਗੜ ਹੋ ਜਾਣੀ ਤੁਹਾਡੀ ਸਾਰਿਆਂ ਦੀ। ਓਏ ਸੁਣ ਗਿਆ, ਸ਼ਰਾਰਤ ਕਿਸੇ ਨੇ ਨਹੀਂ ਕਰਨੀ।
ਫਿਰ ਟਿਕ ਜਾਣਗੇ ਸ਼ਰਾਰਤ ਤੋਂ ਬਿਨਾਂ।
ਮੈਂ ਉੱਥੇ ਹੀ ਖੜਕਾ ਦੇਣ ਨੇ। ਅਸੀਂ ਤਾਂ ਗੇਟ ਵੀ ਲਾ ਲਏ ਸੀਗੇ ਕੁੰਡੇ ਜਿੰਦੇ।
ਅਸੀਂ ਜਿੱਦ ਕੀਤੀ।
ਤੁਹਾਡੀ ਜਿੱਦ ਕਰਕੇ ਨਹੀਂ, ਸਾਨੂੰ ਇੱਕ ਕੰਮ ਆ ਸੀ ਤਾਂ ਚੱਲੇ ਆ। ਜਿੱਦ ਤੁਹਾਡੀ ਮੈਂ ਬੜੀ ਚੱਲਣ ਦੇਣੀ ਸੀ।
ਮੇਰੇ ਪਾਪਾ ਕਹਿੰਦੇ ਆ।
ਪਾਪੇ ਨੂੰ ਫਿਰ ਰੋਟੀ ਵੀ ਨਹੀਂ ਮਿਲਣੀ ਸੀਗੀ। ਪਾਪਾ ਜਦ ਮਰਜੀ ਆ ਕੇ ਆਪਦੀ ਖਾਂਦਾ ਨਾ ਖਾਂਦਾ, ਅਸੀਂ ਤਾਂ ਆਪਦੀ ਖਾ ਕੇ ਪੈ ਜਾਣਾ ਸੀ। ਨਹੀਂ ਉਧਰ ਹੀ ਖਾ ਆਉਂਦਾ। ਉਹ ਵੀ ਆਪਾਂ ਆ ਗਏ ਘਰ, ਟਾਈਮ ਸਵਾ ਸੱਤ ਦਾ ਹੋ ਗਿਆ। ਹੁਣ ਮੰਮੀ ਤਿਆਰੀ ਕਰਨ ਲੱਗੇ ਡਿਨਰ ਦੀ। ਡਿਨਰ ਕਰ ਤਿਆਰੀ ਕਰ ਲੈ ਡਿਨਰ ਦੀ, ਫਿਰ ਫਰੂਟ ਵੀ ਖਾਣਾ ਉਸ ਤੋਂ ਬਾਅਦ ਚ। ਦਿਖਾ ਕੇ ਆਉਣੀ ਆ ਉਹਨਾਂ ਨੂੰ। ਆ ਦੇਖ, ਸਾਰੇ ਲੈ ਲਓ। ਮੈਂ ਕਹਿੰਦੀ ਹਾਂ ਕੌਲੀ ਕੌਲੀ ਆ ਜਾਣੀ ਆ, ਦੇਖ ਲੈ ਪਪੀਤਾ। ਡੈਡੀ, ਰੋਟੀ ਤਿਆਰ ਹੋ ਰਹੀ ਆ, ਰੋਟੀ ਤੋਂ ਬਾਅਦ ਆ ਫਰੂਟ ਵੀ ਖਾਣਾ ਆਪਾਂ ਨੇ। ਪਪੀਤਾ ਕਹਿੰਦਾ ਟਮਾਟਰ ਪਪੀਤਾ। ਇਹ ਤਾਂ ਨਿਆਣੇ ਮੁਕਾਉਣ ਲੱਗੇ ਸੀ, ਮੈਂ ਕਿਹਾ ਨਾ ਵੇ ਸਾਰੇ ਖਾਵਾਂਗੇ। ਇੰਦਰਜੀਤ ਕਹਿੰਦਾ ਇਹ ਕੀ ਆ, ਟਮਾਟਰ ਆ? ਦੱਸ, ਸਾਡੇ ਪਪੀਤੇ ਦੀ ਉਹ ਬੇਇੱਜ਼ਤੀ ਕਰੀ ਜਾਂਦਾ, ਕਹਿੰਦਾ ਇਹ ਟਮਾਟਰ ਆ। ਕੱਟਦੇ ਆ ਇਹਨੂੰ, ਵਿੱਚ ਬੀ ਹੋਣਗੇ ਨੇ।
ਨਾ ਵੀ ਤਾਂ ਵੱਡੇ ਚ ਨਹੀਂ ਹੁੰਦੇ, ਇਹ ਤਾਂ ਵਿਚਾਰੇ ਇਹ ਤਾਂ ਬੜਾ ਬੜਾ, ਇਹ ਤਾਂ ਕੀ ਹੋਣੇ ਨੇ।
ਹਾਂ, ਹੁਣ ਹੋਰ ਦਿਖਾਊ।
ਇਹ ਤਾਂ ਸਾਡੇ ਉੱਪਰ ਦੇ ਪਪੀਤੇ ਲੈ।
ਲੈ।
ਆ ਵੀ ਕਰਦਾ, ਆ ਵੀ ਕਰਦਾ।
ਹਾਂ, ਇਹ ਪਤੀਲਿਆਂ ਚ ਲਕੋ ਲਕੋ ਕੇ ਰੱਖਿਆ ਹੋਏ ਨੇ।
ਇਹ ਫਿਰ ਹੁਣ ਅਸੀਂ ਪਕਾਉਣ ਵਾਸਤੇ ਥੋੜੇ ਜਿਹੇ ਕੱਚੇ ਸੀ, ਇਹ ਕੱਚੇ ਸੀ, ਫਿਰ ਅਸੀਂ ਅੱਡੋ ਅੱਡੀ ਧਰ ਥੋੜੇ ਜਿਹੇ ਪਕਾਉਣ ਵਾਸਤੇ ਪਤੀਲੇ ਚ ਵੜ ਦਿੰਦੇ ਹੋ।
ਇੱਕ ਪਤੀਲੇ 'ਚ, ਇੱਕ ਉਧਰ।
ਯਾ ਮੈਚਿੰਗ ਕਰੀ ਫਿਰਦੀ ਅੰਕਲ
ਅੱਛਾ, ਦੋ ਵੜਦੇ ਨਹੀਂ।
ਲੈ ਹੋਰ
ਮੰਨੀਏ।
ਆ ਤਾਂ ਗੱਲ ਬਣੂ।
ਆਏ ਕਿਤੇ ਸਾਡੀ ਮੰਨਦੇ ਨੇ ਸਾਡੇ ਅਮਰੂਦ, ਮੋਦੀ ਅਮਰੂਦ ਲੱਗੇ ਹੋਏ ਨੇ ਐਡੇ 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 ਐਡੇ।
ਮੈਂ ਗੱਲ ਨਹੀਂ ਬਣਦੀ।
ਲਓ ਵੀ ਸਾਢੇ ਦਸ ਹੋਏ ਪਏ ਨੇ, ਜੋਬਨ ਸਾਡਾ ਪੜ੍ਹਾਈ ਕਰਨ ਲੱਗਿਆ, ਅਸੀਂ ਪੈਣ ਲੱਗੇ ਆਂ। ਲੈ ਲੈ,
ਕਰਨੈਲ ਮਾਸਟਰ ਆ ਗਿਆ ਜੋ ਬੰਚਾ
ਸਹੀ ਗੱਲ ਆ।
ਸਕੀਲਾ ਬਣਾ ਰਿਹਾ ਉਹ।
ਅੱਜ ਦੀ ਮੀਟਿੰਗ ਦਾ ਇੱਥੇ ਹੀ ਹੋ ਗਿਆ ਐਂਡ।
ਚਲੋ ਭਾਈ ਪਵੋ। ਸੋ ਚਲੋ ਅੱਜ ਦੇ ਬਲੌਗ ਦਾ ਵੀ ਆਪਾਂ ਇੱਥੇ ਹੀ ਕਰਦੇ ਆਂ ਐਂਡ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਇਲੈਕਟ੍ਰੀਸ਼ੀਅਨ ਸਾਡਾ ਖੜਾ ਸਵਿਚ ਬੰਦ ਕਰਨ ਤੇ। So good night, bye bye ਸਾਰਿਆਂ ਨੂੰ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਟਾਈਮ ਸਵਾ ਨੌ ਦਾ ਹੋ ਚੁੱਕਿਆ ਤੇ ਆਪਾਂ ਹੋ ਗਿਆ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਸੰਗੋਵਾਲ ਨੂੰ। ਬ੍ਰੇਕਫਾਸਟ ਆਪਾਂ ਨੇ ਆਪਣਾ ਕਰ ਲਿਆ ਔਰ ਚਲੋ ਫਿਰ ਚੱਲਦੇ ਹਾਂ ਸੰਗੋਵਾਲ ਨੂੰ, ਕਿਉਂਕਿ ਮੰਮੀ ਨੇ ਵੀ ਜਾਣਾ। ਥੋੜੇ ਦਿਨ ਪਹਿਲਾਂ ਆਪਾਂ ਨਗਰ ਕੀਰਤਨ ਵਾਲੇ ਬਲੌਗ ਦੇ ਵਿੱਚ ਦਿਖਾਇਆ ਸੀ, ਜੋਰਾ ਸਿੰਘ ਸੀਗਾ ਜਿਹੜਾ ਸਾਡਾ, ਤੇ ਉਹ ਰਾਤ ਡੈਥ ਹੋ ਗਈ ਉਹਨਾਂ ਦੀ ਤੇ ਸ਼ੂਗਰ ਦੇ ਅਟੈਕ ਦੇ ਨਾਲ ਆ। ਸੋ ਚਲੋ ਮੰਮੀ ਨੇ ਉੱਧਰ ਜਾਣਾ ਆ। ਬਹੁਤ ਨਾਈਸ ਬੰਦਾ ਸੀਗਾ ਉਹ, ਤੇ ਉਹਦੇ ਹਵਾਲੇ ਘਰ ਛੱਡ ਕੇ ਮਤਲਬ ਕੋਈ ਟੈਨਸ਼ਨ ਨਹੀਂ ਰਹਿੰਦੀ ਸੀਗੀ। ਤੇ ਚਲੋ ਫਿਰ ਆਪਾਂ ਵੀ ਚੱਲਦੇ ਹਾਂ ਫਿਰ, ਕਿਉਂਕਿ ਅੱਜ ਹੈਗਾ ਸੰਡੇ ਤੇ ਸੰਡੇ ਨੂੰ ਸ਼ੋਰੂਮ ਤੇ ਵੀ ਆਪਾਂ ਨੂੰ ਕਾਫੀ ਕੰਮ ਹੁੰਦਾ। ਜੋਬਨ ਆ ਚੱਲ।
ਸੋਚ ਨਹੀਂ ਲੈਣੀ।
ਨਹੀਂ, ਫਰੋਜ਼ਨ ਉਰੀ ਰਹੂਗੀ।
ਕਿਉਂ ਮੰਮਾ?
ਓਏ
ਚਲੋ ਵੀ।
ਚਲੋ
ਸੰਡੇ।
ਆ ਜਾਊਗੀ ਫਿਰ ਪਾਪਾ ਲੈ ਜਾਊਗਾ।
ਨਹੀਂ, ਪੰਦਰਾਂ।
ਲਓ ਜੀ ਆਪਾਂ ਤੁਰ ਪਏ ਨਾਰਾਇਣਗੜ੍ਹ ਤੋਂ।
ਸੰਡੇ ਹੁੰਦਾ ਵੀਰਵਾਰ।
ਜੋਬਨ ਨੇ ਜਾ ਕੇ ਅੱਜ ਸਾਰਾ ਦਿਨ ਪੜ੍ਹਨਾ ਹਨਾ ਜੋਬਨ? ਕੱਲ ਨੂੰ ਪੇਪਰ ਆ ਨਾ,
ਨਹੀਂ, ਚੌਦਾਂ ਚੌਦਾਂ ਦੇ।
ਪੜ੍ਹਨਾ
ਮੈਂ ਤਾਂ ਛੁੱਟੀ, ਮੰਮਾ, ਮੈਂ ਤਾਂ ਕੱਲ ਛੁੱਟੀ ਮਾਰ ਕੇ ਬਹਿ ਜਾਣੀ ਆ, ਪੇਪਰ ਆ ਕੱਲ।
ਫੜੋ ਤੇਰੇ ਤੇ ਡਿਪੈਂਡ ਆ। ਅੱਛਾ ਜੀ, ਬਹੁਤ ਸਿਆਣਾ।
ਪਰ ਮੈਨੂੰ ਨਾ ਬੱਚਾ।
ਪੇਪਰ ਆ ਕੱਲ ਨੂੰ ਪੇਪਰ,
ਦੁਬਾਰਾ ਦੱਸੀ, ਕੀ ਕਰ ਲੈਣੀ ਆ?
ਇਹ ਹੋਲੀਡੇ।
ਕੀ ਕਰ ਲੈਣੀ ਆ? ਤੇਰਾ ਚੰਗੀ ਤਰ੍ਹਾਂ ਬਣਾ ਦੇਣਾ ਮੈਂ ਹੌਲੀਡੇ। ਕਿਹਦਾ ਪੁੱਤ ਹੈ?
ਹਾਂ।
ਆਦੇ।
ਮੈਂ ਤਾਂ
ਪੱਕੀ ਹੌਲੀਡੇ ਹੋ ਜਾਣੀ ਆ ਸਕੂਲ ਚ।
ਹਾਂ।
ਇਹ ਟਾਈਮ ਹੋ ਗਿਆ ਸਵਾ ਛੇ ਦਾ, ਮੈਂ ਆ ਗਈ ਉੱਪਰ। ਅੱਜ ਪੂਰਾ ਦਿਨ ਬਲੌਗ ਨਹੀਂ ਬਣਾ ਹੋਇਆ ਕਿਉਂਕਿ ਮੈਂ ਕੁਝ ਕੀਤਾ ਹੀ ਨਹੀਂ ਹੈਗਾ, ਧੁੱਪ ਹੀ ਸੇਕੀ। ਅੱਜ ਆਪਾਂ ਸ਼ਾਪ ਵੀ ਥੋੜੀ ਜਲਦੀ ਵਧਾ ਦਿੱਤੀ ਕਿਉਂਕਿ ਮੁੰਡਿਆਂ ਨੇ ਕਿਤੇ ਫਰਨੀਚਰ ਦੀ ਅਨਲੋਡਿੰਗ ਕਰਨ ਜਾਣਾ ਸੀਗਾ, ਤੇ ਤਾਂ ਕਰਕੇ ਫਿਰ ਇੰਦਰਜੀਤ ਕਹਿੰਦੇ ਚਲੋ ਆਪਾਂ ਵੀ ਉੱਪਰ ਹੀ ਚੱਲਦੇ ਆਂ ਫਿਰ। ਸੋ ਚਲੋ ਜੀ ਹੁਣ ਆਪਾਂ ਫਰੈਸ਼ ਅਪ ਹੋ ਕੇ ਬੈਠੀਏ, ਕੋਈ ਮੂਵੀ ਵਗੈਰਾ ਦੇਖੀਏ ਤੇ ਆਰਾਮ ਨਾਲ ਰੈਸਟ ਕਰੀਏ। ਆਪਣੇ ਰੂਮ ਨੂੰ ਮੈਂ ਬਹੁਤ ਮਿਸ ਕੀਤਾ। ਹੁਣ ਇੱਕ ਦਿਨ ਲਈ ਵੀ ਕਿਤੇ ਜਾਓ ਤਾਂ ਫਿਰ ਥੋੜਾ ਜਿਹਾ ਅਨਕੰਫਰਟੇਬਲ ਜਿਹਾ ਹੋ ਜਾਂਦਾ, ਤੇ ਜਿੱਦਾਂ ਕਹਿ ਨਹੀਂ ਦਿੰਦੇ ਹੁੰਦੇ ਕਿ ਆਪਣੇ ਘਰ ਦੇ ਵਿੱਚ ਆ ਕੇ ਥੋੜਾ ਜਿਹਾ ਸਕੂਨ ਜਿਹਾ, ਮੈਨੂੰ ਮੇਰਾ ਜਿੱਦਾਂ ਰੂਮ ਦੇ ਵਿੱਚ ਆ ਕੇ ਸਕੂਨ ਜਿਹਾ ਹੀ ਮਿਲ ਜਾਂਦਾ ਇੱਕ। ਸੋ ਚਲੋ ਦੇਖੀਏ ਬੱਚੇ ਕੀ ਕਰਦੇ ਆ। ਜੋਬਨ ਦਾ ਕੱਲ ਐਗਜ਼ਾਮ ਵੀ ਆ, ਬਹੁਤ ਟੈਨਸ਼ਨ ਆ ਐਗਜ਼ਾਮ ਬੱਚਿਆਂ ਦੇ, ਬਟ ਟੈਨਸ਼ਨ ਮੈਨੂੰ ਹੋ ਜਾਂਦੀ ਆ, ਪਤਾ ਨਹੀਂ ਕਿੱਦਾਂ ਕਿੱਦਾਂ ਕਰਨਗੇ। ਬਟ ਅੱਜ ਕਾਫੀ ਸਿਲੇਬਸ ਮੈਂ ਮਹਿਕ ਨੂੰ ਵੀ ਈ ਵੀ ਐਸ ਦਾ ਕਰਵਾਤਾ, ਜੋਬਨ ਨੂੰ ਵੀ ਕਾਫੀ ਕਰਵਾਇਆ। ਬਾਕੀ ਚਲੋ ਬੈਟਰ ਹੀ ਕਰਨਗੇ। ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਅੱਜ ਸੋਚਿਆ ਸੀਗਾ ਜਲਦੀ ਡਿਨਰ ਕਰਕੇ ਫ੍ਰੀ ਹੋ ਕੇ ਬੈਠਾਂਗੇ, ਬਟ ਇੰਦਰਜੀਤ ਤਾਂ ਵਿਚਾਰੇ ਜਦੋਂ ਉੱਪਰ ਆਉਣ ਲੱਗੇ ਉਹੀ ਸਵਾ ਕੁ ਛੇ ਜਦੋਂ ਮੈਂ ਆਈ ਆ, ਸ਼ਾਪ ਤਾਂ ਆਪਾਂ ਵਧਾਤੀ ਸੀ ਉਦੋਂ, ਤੇ ਜਾਨੂੰ ਨੀਚੇ ਉਹਨਾਂ ਕੋਲ ਫੇਰ ਕਸਟਮਰ ਆ ਗਏ ਔਰ ਨੀਚੇ ਬਿਜ਼ੀ ਹੋ ਗਏ। ਤੇ ਹੁਣ ਹੋ ਗਿਆ ਟਾਈਮ ਸਾਢੇ ਅੱਠ ਦਾ, ਉਹ ਜਦੇ ਉੱਥੀ ਨੇ। ਤੇ ਜੋਬਨ ਨੇ ਖੂਬ ਸਟੱਡੀ ਵੀ ਕਰ ਲਈ ਉਸ ਤੋਂ ਬਾਅਦ, ਹੈ ਨਾ ਜੋਬਨ? ਮਹਿਕ ਨੇ ਵੀ ਕਰ ਲਈ। ਤਿਆਰੀ ਹੈ ਨਾ ਫਸਟ ਐਗਜ਼ਾਮ ਦੀ ਦੋਨਾਂ ਦੀ?
ਹਮ, ਮੈਂ ਤਾਂ ਫਸਟ ਆਉਂਗਾ।
ਮਹਿਕ ਦਾ ਫਸਟ ਆਏਗਾ, ਚਲੋ ਦੇਖਦੇ ਆਂ ਐਤਕੀ। ਮਹਿਕ ਦਾ ਐਗਜ਼ਾਮ ਤਾਂ ਹਜੇ ਚੌਦਾਂ ਨੂੰ ਆ, ਬਟ ਤਿਆਰੀ ਹੈ ਚਲੋ ਪ੍ਰੋਪਰ। ਸੋ ਚਲੋ ਵੇਟ ਕਰਦੇ ਆਂ ਇੰਦਰਜੀਤ ਦੀ ਜਦ ਤੱਕ ਆਉਂਦੇ ਆ। ਮੈਂ ਲਗਾਈ ਆ ਮੂਵੀ ਗੁੱਡ ਬਾਏ ਤੇ ਦੇਖਦੇ ਆ ਕਿੱਦਾਂ ਦੀ ਆ।